ਹਾਂਜੀ ਬਾਈ ਜੀ, ਤੁਹਾਨੂੰ ਦੱਸ ਦਈਏ, ਜਦ ਵੱਡਾ ਰੋਡ ਕਨੇਡਾ ਦੇ ਵਿੱਚੋਂ ਕ੍ਰਾਸ ਕਰਦੇ ਆ, ਐਂ ਨਹੀਂ ਕਰ ਸਕਦੇ। ਤੇ ਇੱਥੇ ਬਾਈ ਜੀ ਸਿਸਟਮ ਆਣਾ ਇੱਕ, ਹਰੇਕ ਚੀਜ਼ ਨਾਲ ਸਿਸਟਮ ਜੁੜਿਆ ਹੋਇਆ। ਹੁਣ ਆਪਾਂ ਰੋਡ ਕ੍ਰਾਸ ਕਰਨਾ ਨਾ, ਤੇ ਉਹ ਦੇਖ ਲਓ ਅੱਗੇ ਹੱਥ ਜਿਹਾ ਆਈ ਜਾਂਦਾ ਵੀ ਰੁਕ ਜਾਓ, ਹਜੇ ਨਹੀਂ ਕਰਨਾ। ਤੇ ਆਪਾਂ ਬਾਈ ਜੀ ਇੱਥੇ ਬਟਨ ਲੱਗੇ ਆ, ਇਹ ਆਹ ਬਟਨ ਨੱਪਦਾ ਹਨਾ, ਬਟਨ ਨੱਪਿਆ। ਜਦੋਂ ਬਾਈ ਜੀ ਉੱਥੇ ਜਿੱਥੇ ਹੱਥ ਜਿਹਾ ਆਈ ਜਾਂਦਾ, ਉੱਥੇ ਜਦੋਂ ਬੰਦਾ ਜਿਵੇਂ ਐਵੇਂ ਤੁਰਦਾ ਨਾ, ਜਿਵੇਂ ਇੱਥੇ ਤੁਰਦਾ ਪੈਦਲ ਆਵੇ, ਜਦੋਂ ਆਏ ਉੱਥੇ ਆ ਗਿਆ ਤੇ ਆਪਾਂ ਉਦੋਂ ਤੁਰ ਪੈਣਾ। ਉਦੋਂ ਬਾਈ ਜੀ ਉਹਦੇ ਕਹਿਣ ਨੂੰ ਭਾਵੇਂ ਸੀਐਮ ਆ ਜੇ ਤੇ ਭਾਵੇਂ ਪ੍ਰਧਾਨ ਮੰਤਰੀ ਆ ਜੇ, ਉਹਨਾਂ ਨੂੰ ਬਾਈ ਜੀ ਗੱਡੀਆਂ ਰੋਕਣੀਆਂ ਹੀ ਪੈਣੀਆਂ, ਕਿਉਂਕਿ ਜਿਹੜਾ ਇੱਥੇ ਤੁਰਦਾ ਉਹਨੂੰ ਬਾਈ ਜੀ ਪਹਿਲ ਆ ਪੈਦਲ ਬੰਦੇ ਨੂੰ। ਤੇ ਆ ਦੇਖਦੇ ਆ ਕਿੰਨੇ ਚਿਰ ਚ ਆਉਂਦਾ, ਹਜੇ ਹੱਥ 'ਚ ਆਈ ਜਾਂਦਾ। ਜਦੋਂ ਬੰਦਾ ਆ ਗਿਆ ਉਦੋਂ ਆਪਾਂ ਤੁਰ ਕੇ ਲੰਘ ਸਕਦੇ ਆ, ਕਿਉਂਕਿ ਰੋਡ ਬਾਈ ਜੀ ਬਹੁਤ ਜ਼ਿਆਦਾ ਵਗਦਾ ਨਾ। ਆਏਂ ਨਹੀਂ ਵੀ ਇੰਡੀਆ ਨੂੰ ਆਪਾਂ ਭੱਜ ਕੇ ਲੰਘ ਜਾਈਏ, ਉਹ ਨਹੀਂ। ਉਹ ਬੰਦਾ ਆ ਗਿਆ, ਆ ਗਿਆ ਨਾ ਬੰਦਾ। ਤੇ ਆਪਾਂ ਹੁਣ ਬੇਫਿਕਰ ਹੋ ਕੇ ਤੁਰਨਾ, ਗੱਡੀਆਂ ਰੁਕ ਗਈਆਂ, ਆਰਾਮ ਨਾਲ ਜਾ ਰਹੇ ਹਾਂ ਆਪਾਂ। ਇੱਧਰੋਂ ਵੀ ਗੱਡੀਆਂ ਰੁਕ ਗਈਆਂ, ਕੋਈ ਆਪਾਂ ਨੂੰ ਉਹ ਨਹੀਂਗਾ ਹੈਗਾ। ਤੇ ਕਿਸੇ ਨੇ ਆਪਾਂ ਨੂੰ ਆਏਂ ਨਹੀਂ ਕਹਿਣਾ ਬਾਈ, ਪਹਿਲਾਂ ਆਪਾਂ ਨੂੰ ਪਹਿਲ ਆ ਬਸ। ਹੁਣ ਗੱਡੀਆਂ ਤੁਰਨਗੀਆਂ, ਭਾਵੇਂ ਹੋ ਵੀ ਗਿਆ ਨਾ ਇਹ, ਤੇ ਹੁਣ ਗੱਡੀਆਂ ਤੁਰਨੀਆਂ। ਅਗਲੇ ਪਾਸੇ ਫੇਰ ਆਪਾਂ ਦੂਜੇ ਪਾਸੇ ਰੋਡ ਕ੍ਰਾਸ ਕਰਨਾ, ਆ ਵੀ ਰੋਡ ਕ੍ਰਾਸ ਕਰਨਾ ਜਿਹੜਾ ਛੋਟਾ ਹਨਾ, ਜਿਹਨੂੰ ਸਰਵਿਸ ਰੋਡ ਕਹਿ ਦਿੰਦੇ ਆ। ਇੱਥੇ ਵੀ ਬਾਈ ਜੀ ਆਪਾਂ ਬਟਨ ਨੱਪਣਾ ਆਵੇ। ਉਹ ਵੀ ਆ ਗਿਆ ਨਾ ਉੱਤੇ ਬੰਦਾ ਜਿਹਾ, ਤੇ ਬਾਈ ਜੀ ਆਪਾਂ ਤੁਰ ਪਏ ਹੁਣ। ਜਿੰਨਾ ਚਿਰ ਇਹ ਬੰਦਾ ਜਿਹਾ ਹੈਗਾ, ਕਿਸੇ ਦੀ ਕੀ ਮਜਾਲ ਆ ਕੇ ਗੱਡੀ ਤੋਰ ਕੇ ਵਿਖਾ ਦੇਵੇ। ਇਹ ਰੂਲ ਆ ਬਾਈ ਜੀ ਇੱਥੋਂ ਦੇ, ਕਨੇਡਾ ਦੇ। ਆਹ ਦੇਖ ਲਓ ਬਟਨ ਲੱਗੇ ਹੋਏ ਆ, ਬਟਨ ਪ੍ਰੈਸ ਕਰਨਾ ਤਾਂ ਆਹ ਆ ਜਾਣਾ ਪੈਦਲ ਤੁਰਨ ਵਾਲਾ ਬੰਦਾ ਜਿਹਾ, ਤੇ ਆਪਾਂ ਬਾਈ ਜੀ ਤੁਰ ਪੈਣਾ। ਆਹ ਦੇਖ ਲਓ ਇੱਧਰ ਫੇਰ ਉਵੇਂ ਹੀ ਆ, ਜਦੋਂ ਆਪਾਂ ਇੱਧਰ ਨੂੰ ਜਾਣਾ ਦੂਜੇ ਪਾਸੇ, ਤੇ ਆਹ ਆਪਾਂ ਫਿਰ ਨੱਪਤਾ ਹਨਾ, ਤੇ ਉਧਰੋਂ ਬਾਈ ਜੀ ਫੇਰ ਹੋ ਜਾਣਾ। ਹੁਣ ਆਪਾਂ ਨੂੰ ਨਿਸ਼ਾਨ ਹੱਥ ਦਾ ਵੀ ਰੁਕ ਜਾਓ, ਐਂ ਕਰਕੇ ਹੱਥ ਦਾ ਨਿਸ਼ਾਨ ਦਿੱਤਾ ਰੁਕ ਜਾਓ। ਤੇ ਜਦੋਂ ਉੱਥੇ ਫੇਰ ਪੈਦਲ ਬੰਦਾ ਤੁਰਨ ਲੱਗ ਪਿਆ ਨਾ, ਤੇ ਆਪਾਂ ਬਾਈ ਜੀ ਫੇਰ ਤੁਰ ਪੈਣਾ। ਇਹ ਮਸ਼ੀਨਰੀ ਸਿਸਟਮ ਇੱਥੋਂ ਦਾ ਕੀਤਾ ਹੋਇਆ ਕਿ ਜਿਹੜੇ ਤੁਰਨ ਵਾਲੇ ਬੰਦੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਹਨਾ। ਚਲੋ ਗੱਡੀਆਂ ਵਾਲੇ ਤਾਂ ਫੂੰ ਫਾਂ ਕਰਕੇ ਲੰਘ ਜਾਂਦੇ ਆ, ਤੇ ਤੁਰਨ ਵਾਲੇ ਬੰਦਿਆਂ ਵਾਸਤੇ ਦਿੱਕਤ ਨਾ ਆਵੇ ਵੱਡੇ ਰੋਡਾਂ ਦੇ ਉੱਤੇ। ਆਹ ਦੇਖ ਲਓ ਇੰਨਾ ਰੋਡ ਵਗਦਾ ਹਨਾ ਇੱਥੇ, ਜਿਵੇਂ ਬੰਦਾ ਤੁਰ ਕੇ ਲੰਘੇ ਤਾਂ ਬੰਦੇ ਨੂੰ ਚਲਾ ਕੇ ਮਾਰਨਗੇ। ਹੁਣ ਉਹ ਦੇਖ ਲਓ ਬੰਦਾ ਆ ਗਿਆ ਨਾ, ਫਿਰ ਹੁਣ ਆਪਾਂ ਬਾਈ ਜੀ ਆਰਾਮ ਨਾਲ ਤੁਰ ਸਕਦੇ ਹਾਂ। ਤੇ ਜੇ ਆਪਾਂ ਨੂੰ ਤੁਰੇ ਜਾਂਦੇ ਬੰਦੇ ਦੇ ਵਿੱਚ ਇਹਨਾਂ ਨੇ ਇੱਥੇ ਗੱਡੀ ਵਿੱਚ ਮਾਰਤੀ ਬਾਈ ਜੀ, ਉਹਦਾ ਲਾਇਸੈਂਸ ਵੀ ਗਿਆ ਤੇ ਉਹਨੂੰ ਫਾਈਨ ਵੀ ਹੋਊਗੀ ਤੇ ਉਹਨੂੰ ਬਾਈ ਜੀ ਜੇਲ੍ਹ ਵੀ ਹੋਊਗੀ। ਉਹ ਦੇਖ ਲਓ ਗੱਡੀਆਂ ਆਉਂਦੀਆਂ ਨਾ, ਉਹ ਰੁਕ ਗਈਆਂ।
ਤੇ ਇਹੋ ਜਿਹੀਆਂ ਬਾਈ ਜੀ ਗੱਲਾਂ ਬਾਤਾਂ ਜਿਹੜੀਆਂ ਕਨੇਡਾ ਦੇ ਵਿੱਚ ਹੈਗੀਆਂ, ਤੇ ਤਾਂ ਹੀ ਲੋਕ ਭੱਜਦੇ ਆ ਬਾਹਰ ਨੂੰ। ਤੇ ਆਪਣਾ ਬਾਈ ਜੀ ਫਰਜ਼ ਬਣਦਾ ਹਨਾ, ਕਿਉਂਕਿ ਆਏ ਆ, ਚਲੋ ਲੋਕਾਂ ਨੂੰ ਵੀ ਦਿਖਾ ਦਈਏ ਜਿਹਨਾਂ ਨੇ ਨਹੀਂ ਦੇਖਿਆ। ਵੈਸੇ ਮੋਸਟਲੀ ਸਾਰਿਆਂ ਨੇ ਦੇਖਿਆ ਹੀ ਆ ਕਨੇਡਾ ਦੀਆਂ ਗੱਲਾਂ ਬਾਤਾਂ ਹਨਾ। ਗੱਲਾਂ ਦੇਖਿਆ ਜਾਵੇ ਤਾਂ ਛੋਟੀਆਂ ਵੀ ਆ ਤੇ ਸੋਚਿਆ ਜਾਵੇ ਤਾਂ ਬਹੁਤ ਵੱਡੀਆਂ। ਤੇ ਆਹ ਬੱਸ ਸਟੈਂਡ ਇੱਥੋਂ ਦੇ, ਬੱਸ ਸਟਾਪ ਕਹਿ ਸਕਦੇ ਆ। ਤੇ ਚਲੋ ਠੀਕ ਆ ਬਾਈ ਜੀ, ਓਕੇ, ਕਰ ਦਿਆ ਕਰੋ ਸ਼ੇਅਰ ਜੀ, ਧੰਨਵਾਦ ਜੀ।